ਮਤਲਬ ਕਣਕ 'ਚ ਦਿੱਕਤ ਆ ਰਹੀ ਹੈ, ਚੌਲ ਤੋਂ ਦਾਣਾ ਤੋੜਦੀਆਂ ਨੇ, ਚੌਲ ਤੋੜਦੀਆਂ ਨੇ ਜਾਂ ਮਤਲਬ ਦਾਣੇ ਮਾਰ ਰਹੀਆਂ ਨੇ, ਵਾਪਸੀ ਜ਼ਿਆਦਾ ਵੱਧ ਰਹੀ ਆ, ਉਹਨਾਂ ਲਈ ਵੀਡੀਓ ਹੈ ਸਾਰੀ। ਇਹ ਵੀਡੀਓ ਕੱਢ ਕੇ ਫੁੱਲ ਚੈੱਕ ਕਰੋ, ਕਿਹਦਾ ਕੀ ਚੀਜ਼ ਦਾ ਫਰਕ ਹੋ ਸਕਦਾ, ਕੀ ਨਹੀਂ ਹੋ ਸਕਦਾ, ਸਾਰੀਆਂ ਚੀਜ਼ਾਂ ਬਾਰੇ ਡਿਟੇਲ 'ਚ ਦੱਸਿਆ। ਸਾਰੀ ਵੀਡੀਓ ਦੇਖੋ ਧਿਆਨ ਨਾਲ, ਪਤਾ ਲੱਗ ਜਾਣਾ ਤੁਹਾਨੂੰ ਵੀ ਦਾਣੇ ਕਿਉਂ ਮਾਰਦੀ ਆ, ਕਿਉਂ ਤੋੜਦੀ ਆ, ਕਿਉਂ ਡਬਲ ਥ੍ਰੈਸ਼ਰ ਹੁੰਦਾ ਸਾਰਾ। ਇਹ ਸਾਰਾ ਤੁਹਾਨੂੰ ਦੱਸਿਆ ਹੈ ਵੀਡੀਓ 'ਚ ਧਿਆਨ ਨਾਲ। ਹਾਂਜੀ, welcome to new video. ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਸੀਗਾ ਮੈਂ ਵੀਡੀਓ ਨਵੀਂ। ਇਹਦੀ ਜਿਹੜੀਆਂ ਮਸ਼ੀਨਾਂ ਹੁਣ ਨਾ ਕਣਕ 'ਚ ਮਤਲਬ ਟੋਟਾ ਵੀ ਕਰ ਰਹੀਆਂ ਨੇ ਤੇ ਦਾਣਾ ਵੀ ਮਾਰ ਰਹੀਆਂ ਨੇ। ਇੱਕ ਤਾਂ ਟੋਟੇ ਦੀ ਪ੍ਰੋਬਲਮ ਆ ਰਹੀ ਹੈ, ਇੱਕ ਦਾਣੇ ਮਾਰਨ ਦੀ ਪ੍ਰੋਬਲਮ ਆ ਰਹੀ ਆ। ਦੇਖੋ, ਪ੍ਰੋਬਲਮਾਂ ਨਾ ਕਾਫੀ ਤਰ੍ਹਾਂ ਦੀਆਂ ਹੁੰਦੀਆਂ, ਇੱਕ ਪ੍ਰੋਬਲਮ ਨਹੀਂ ਹੁੰਦੀ। ਜਿਵੇਂ ਆਪਾਂ ਕਹਿ ਦਈਏ ਜੀ ਆਹ ਬਦਲ ਲਓ ਤਾਂ ਇਦਾਂ ਸੈੱਟ ਹੋ ਜਾਊ, ਆਹ ਪੁਲੀ ਪਾ ਲਓ ਐਂ ਹੋ ਜਾਊਗਾ। ਕੱਲਾ ਇੱਕ ਚੀਜ਼ ਨਾਲ ਸੈਟਿੰਗ ਨਹੀਂ ਹੁੰਦੀ, ਕਈ ਵਾਰ ਫਾਲਟ ਕੋਈ ਹੋਰ ਹੁੰਦਾ, ਕਰੀ ਬੰਦਾ ਹੋਰ ਜਾਂਦਾ ਹੁੰਦਾ ਹਨਾ। ਉਹ ਚੀਜ਼ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਕੀ ਆ ਮੇਨ ਫਾਲਟ। ਦੇਖੋ, ਇੱਕ ਤਾਂ ਹੁਣ ਪਹਿਲਾਂ ਜਿਵੇਂ ਪੂਲੀ ਉੱਪਰ ਤੁਹਾਡੀ ਜੇ ਦਸ ਹੈ ਕਣਕ 'ਚ, ਤਾਂ ਤੁਸੀਂ ਛੇ ਸਾਢੇ ਛੇ ਤੱਕ ਵੀ ਪਾ ਸਕਦੇ ਹੋ, ਠੀਕ ਹੈ, ਦਸ ਹੈ ਜੇ। ਜੇ ਹੁਣ ਮੰਨੋ ਪੂਲੀ ਉੱਪਰ ਨੌ ਹੈ ਤਾਂ ਸਾਢੇ ਚਾਰ ਸਾਢੇ ਪੰਜ ਵੀ ਪਾ ਲਓ, ਛੇ ਵੀ ਪਾ ਲਓ, ਕੋਈ ਚੱਕਰ ਨਹੀਂ। ਪਰ ਆਪਣਾ ਕੰਟਰੋਲ ਹਵਾ ਦਾ ਚਾਹੀਦਾ, ਕਿਉਂਕਿ ਜਿਹੜੀ ਹਵਾ ਦਾ ਕੰਟਰੋਲ ਆ, ਕਈਆਂ ਦੇ ਤਾਂ ਦੇਖੋ ਚੱਲਦੀ ਆ ਬਲੋਰ ਦੀ ਸੈਟਿੰਗ ਦੇ ਅਕੋਰਡਿੰਗ ਮਸ਼ੀਨ। ਮੈਂ ਤੁਹਾਨੂੰ ਦੱਸਦਾ ਮੇਨ ਕੀ ਆ। ਕਈਆਂ ਦੇ ਨਾ ਉਰੋਂ ਗੈਪ, ਜਿਵੇਂ ਮੈਂ ਦੱਸਿਆ ਤੁਹਾਨੂੰ ਪਹਿਲਾਂ ਵੀਡੀਓਆਂ 'ਚ, ਉਰੋਂ ਗੈਪ ਜੇ ਥੋੜਾ ਹੈ, ਉਰੋਂ ਗੈਪ ਥੋੜਾ ਹੈ, ਉਹਨਾਂ ਦੀ ਤਾਂ ਹਵਾ ਦਾ ਪ੍ਰੈਸ਼ਰ ਵੈਸੇ ਹੀ ਜ਼ਿਆਦਾ ਹੁੰਦਾ। ਉਹਨਾਂ ਦੀ ਤਾਂ ਪੂਲੀ ਮਤਲਬ ਵੈਸੇ ਚਾਹੇ ਤੁਸੀਂ ਛੇ ਦੀ ਪਾ ਲਓ ਤਾਂ ਵੀ ਹਵਾ ਬਹੁਤ ਹੁੰਦੀ ਆ। ਕਈਆਂ ਦੇ ਉਰੋਂ ਗੈਪ ਜ਼ਿਆਦਾ ਹੁੰਦਾ, ਉਰੋਂ ਗੈਪ ਜ਼ਿਆਦਾ ਹੁੰਦਾ, ਹਵਾ ਦਾ ਫਲੋ ਖਤਮ ਹੋ ਜਾਂਦਾ, ਉਹਨਾਂ ਦੇ ਚਾਰ ਪਾ ਕੇ ਵੀ ਚੱਲੀ ਜਾਂਦੀ ਆ ਉਹ, ਠੀਕ ਹੈ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਗੱਲਾਂ ਕਾਫੀ ਤਰ੍ਹਾਂ ਦੀਆਂ ਹੁੰਦੀਆਂ। ਹੁਣ ਆਜੋ ਆਪਾਂ ਅੰਦਰਲੀਆਂ ਫੱਲਰੀਆਂ ਤੇ। ਹੁਣ ਮੰਨੋ ਉਰੇ ਦੇਖੋ, ਉਰੇ ਹੁਣ ਇਹਦਾ ਦੇਖੋ ਆਹ ਚੀਜ਼ ਹੋ ਗਈ ਸਿੱਧੀ ਇਹਨੂੰ, ਦੇਖੋ ਐ ਹੋ ਗਿਆ ਨਾ ਫੇਸ ਉਹਦਾ, ਜਿਹਦਾ ਉਹਦਾ ਫੇਸ ਹੋ ਗਿਆ। ਹੁਣ ਜਿਹੜੀ ਆਹ ਹੇਠਾਂ ਵਾਲੀ ਕਿਸ਼ਤੀ ਹੈਗੀ, ਹੇਠਾਂ ਵਾਲੀ ਕਿਸ਼ਤੀ ਦੇ ਜਿਹੜੇ ਦਾਣੇ ਨੇ, ਜਿਹੜੇ ਹੇਠਾਂ ਵਾਲੀ ਕਿਸ਼ਤੀ ਦੇ ਦਾਣੇ ਨੇ, ਉਹ ਵਾਪਸੀ 'ਚ ਨਹੀਂ ਗਿਰਨੇ ਚਾਹੀਦੇ। ਜਿਹੜੇ ਪਤਾ ਕੀ ਹੈ ਮੇਨ ਪ੍ਰੋਬਲਮ ਕੀ ਆਉਂਦੀ ਹੈ, ਹੁਣ ਜਿਹੜਾ ਆਹ ਆ ਗਈ ਮੰਨੋ, ਹੁਣ ਤੁਸੀਂ ਇਹ ਦੇਖੋ, ਆਹ ਦੇਖੋ ਹੁਣ ਇੱਥੇ ਵਗ ਗਈ ਆ ਫੱਲਰੀ। ਦੇਖੋ ਜਿਹੜਾ ਮੇਨ ਫਾਲਟ ਕੀ ਆਉਂਦਾ ਮਸ਼ੀਨਾਂ ਦਾ, ਜਿਹੜੇ ਆਹ ਮਸ਼ੀਨ ਦੇ ਜਿਹੜੇ ਹੇਠਾਂ ਵਾਲੀ ਕਿਸ਼ਤੀ ਤੇ ਆਹ ਉਰੋਂ ਹਵਾ ਐ ਹੋਊਗੀ, ਮੰਨੋ ਹਵਾ ਆਪਾਂ ਥੱਲੇ ਦੱਬਤੀ, ਜਿਹੜੇ ਇਹਦੇ ਦਾਣੇ ਨੇ ਉਹ ਨਾ ਵਾਪਸੀ 'ਚ ਵਗ ਗਏ ਹੇਠਾਂ ਵਾਲੇ 'ਚ, ਫੂਸ ਵਾਲੇ ਐਲੀਵੇਟਰ 'ਚ। ਜਦੋਂ ਫੂਸ ਵਾਲੇ ਐਲੀਵੇਟਰ 'ਚ ਗਏ ਦਾਣੇ, ਉਦੋਂ ਡਬਲ ਥ੍ਰੈਸ਼ ਹੋ ਗਿਆ, ਉਹ ਮਾਲ ਥ੍ਰੈਸ਼ਰ ਤੇ ਆ ਕੇ ਗਿਰ ਗਿਆ। ਮੰਨੋ ਫੂਸ ਵਾਲੇ ਐਲੀਵੇਟਰ 'ਚ ਦਾਣੇ ਗਏ, ਚੈਨ ਨੇ ਚੱਕ ਕੇ ਦੁਬਾਰੇ ਥ੍ਰੈਸ਼ਰ ਤੇ ਧਰਤੇ, ਥ੍ਰੈਸ਼ਰ ਨੇ ਦੁਬਾਰੇ ਥ੍ਰੈਸ਼ਰ ਹੋ ਕੇ ਦਾਣੇ ਦੁਬਾਰੇ ਨਿਕਲ ਗਏ ਪਿੱਛੇ ਵਾਗੇ, ਉਹ ਅੱਧੇ ਦਾਣੇ ਟੈਂਕ 'ਚ ਜਾਂਦੇ ਆ, ਅੱਧੇ ਫੇਰ ਥ੍ਰੈਸ਼ ਹੋ ਜਾਂਦੇ ਆ ਦੁਬਾਰੇ। ਉਹ ਮਤਲਬ ਜਿਹੜੀ ਪ੍ਰੋਬਲਮ ਹੈ, ਉਹ ਦਾਣੇ ਫਿਰ ਪਿੱਛੇ ਵੀ ਮਾਰੂਗੀ ਮਸ਼ੀਨ ਜਦੋਂ ਮਾਲ ਦੁਬਾਰਾ ਥ੍ਰੈਸ਼ਰ ਹੁੰਦਾ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਮੈਂ ਤੁਹਾਨੂੰ ਦੱਸਦਾ ਗੱਲ। ਇਹ ਨਾ ਜਦੋਂ ਥ੍ਰੈਸ਼ ਹੁੰਦੇ ਨੇ ਦਾਣੇ ਦੁਬਾਰੇ, ਉਹ ਚੀਜ਼ ਨੂੰ ਰੋਕਣਾ ਆਪਾਂ ਨੇ। ਉਹ ਕਿਵੇਂ ਰੋਕ ਸਕਦੇ ਆ? ਇੱਕ ਤਾਂ ਪਹਿਲਾਂ ਹਵਾ ਦਾ ਫਲੋ ਜੇ ਆਪਣਾ ਇੱਥੇ ਕਰਤਾ, ਮੰਨੋ ਆਪਾਂ ਉਰੇ ਕਰਤਾ, ਇਹ ਚੀਜ਼ ਨੂੰ ਦੱਬਤੀ ਹਵਾ, ਮੰਨੋ ਹੁਣ ਹਵਾ ਮੈਂ ਦੱਬਤੀ ਥੱਲੇ ਨੂੰ ਆਇਆ ਥੋੜੀ ਜੀ। ਹੁਣ ਜਦੋਂ ਹਵਾ ਇਹਨੇ ਦੱਬਣੀ ਆ, ਹਵਾ ਇਹਦੇ ਥੱਲੋਂ ਦੀ ਮਾਰੂ ਕਿਸ਼ਤੀ ਦੇ, ਜਿਹੜੇ ਥੱਲੋਂ ਦਾਣੇ ਗਿਰਨੇ ਨੇ, ਹੌਲਾ ਕਣਕ ਹੈ, ਉਹ ਸਾਰੀ ਪਿੱਛੇ ਮਾਰਨੀ ਇਹਨੇ ਚੱਕ ਕੇ ਫੂਸ ਵਾਲੇ ਐਲੀਵੇਟਰ 'ਚ। ਮਤਲਬ ਜਿੱਥੇ ਛੋਟਾ ਝਾਰਨਾ ਉੱਥੇ ਦਾਣੇ ਗਿਰ ਜਾਣੇ ਨੇ, ਉਹ ਸਾਰੇ ਫੂਸ 'ਚ ਹੋ ਕੇ ਦੁਬਾਰੇ ਐਲੀਵੇਟਰ 'ਚ ਜਾਣੇ ਆ, ਠੀਕ ਹੈ। ਉਹ ਚੀਜ਼ ਨੂੰ ਆਪਾਂ ਘਟਾਉਣਾ। ਉਹ ਚੀਜ਼ ਨੂੰ ਕਿਵੇਂ ਘਟਾਉਣਾ ਆਪਾਂ ਨੇ? ਇਹਨੂੰ ਪਹਿਲਾਂ ਤਾਂ ਹਵਾ ਨੂੰ ਤਾਂ ਚੱਕ ਦੋ, ਠੀਕ ਹੈ ਜੀ, ਹਵਾ ਦੀ ਟੇਪਰ ਵਧਾਓ, ਕਿਉਂਕਿ ਮਾਲ ਹਵਾ ਦਾ ਜਿਹੜਾ ਫਲੋ ਆ ਸਟਾਵ ਦੇ ਉੱਪਰ ਨੂੰ ਜਾਣਾ ਚਾਹੀਦਾ। ਹੁਣ ਉਦੋਂ ਗਾਹਾਂ ਇਹ ਪੂਲੀ ਆ ਗਈ, ਜੇ ਹਵਾ ਦਾ ਤੁਹਾਡਾ ਨਹੀਂ ਸੈਟਿੰਗ ਆ ਰਹੀ ਇਹ ਚੀਜ਼ ਨਾਲ, ਤੁਸੀਂ ਦੇਖੋ ਜੇ ਮਸ਼ੀਨ ਖੜਾਉਂਦੇ ਹੋ, ਜਿਵੇਂ ਦਾਣੇ ਕੱਢਣ ਲੱਗੇ ਉਦੋਂ ਹਵਾ ਸਾਰੇ ਦਾਣੇ ਜੇ ਬਾਹਰ ਮਾਰ ਰਹੀ ਹੈ ਚੱਕ ਕੇ, ਸਾਰਿਆਂ ਨੂੰ ਬੜੇ ਕੰਮ ਪਤਾ ਕਿਵੇਂ ਪਤਾ ਲੱਗ ਜਾਂਦਾ ਆਪਾਂ ਨੂੰ ਹਵਾ ਦਾਣੇ ਦਾਣੇ ਕਿਵੇਂ, ਕੀ ਫਾਲਟ ਆ ਦਾਣਿਆਂ ਦਾ। ਜਦੋਂ ਮਸ਼ੀਨ ਖੜਾਈ ਮੋੜ ਤੇ ਜਾ ਗਈ, ਉਹ ਦਾਣੇ ਜੇ ਮੋੜ ਤੇ ਜਾ ਕੇ ਮਸ਼ੀਨ ਦਾਣੇ ਮਾਰ ਰਹੀ ਆ, ਜੇ ਮਸ਼ੀਨ ਮੋੜ ਤੇ ਜਾ ਕੇ ਤੁਹਾਡੀ ਦਾਣੇ ਮਾਰ ਰਹੀ ਆ ਜਾਂ ਦਾਣੇ ਕੱਢਣ ਲੱਗੇ ਦਾਣੇ ਮਾਰ ਰਹੀ ਆ ਜਾਂ ਕਿਤੇ ਕਿਤੇ ਦਾਣੇ ਮਾਰ ਰਹੀ ਆ, ਸਮਝ ਲਓ ਜਦੋਂ ਮਾਲ ਘਟਦਾ ਮਸ਼ੀਨ ਉਦੋਂ ਤੁਹਾਡੇ ਦਾਣੇ ਚੱਕ ਕੇ ਬਾਹਰ ਮਾਰਦੀ ਆ ਹਵਾ, ਠੀਕ ਹੈ ਜੀ। ਸਮਝ ਗਏ ਗੱਲ ਨੂੰ? ਵੀ ਉਦੋਂ ਫਿਰ ਆਪਾਂ ਬਲੋਰ ਤੇ ਫੋਕਸ ਕਰਨਾ, ਬਲੋਰ ਦੀ ਪੂਲੀ ਵੱਡੀ ਪਾਓ ਹੇਠਾਂ ਵਾਲੀ, ਠੀਕ ਹੈ, ਸਾਢੇ ਪੰਜ ਪਾ ਦਿਓ, ਛੇ ਪਾ ਦਿਓ। ਇਹ ਹਵਾ ਦੇ ਫਲੋ ਨਾਲ ਜਿਹੜਾ ਮੇਨ ਫਾਲਟ ਹੈ ਉਹ ਹਵਾ ਦਾ ਫਲੋ ਆ, ਸਮਝ ਗਏ? ਉਹ ਇਹਨੂੰ ਹਵਾ ਦੇ ਫਲੋ ਨੂੰ ਜਦੋਂ ਘਟਾਤਾ, ਇੱਥੋਂ ਆਪਾਂ ਨੇ ਸੈੱਟ ਕਰਤਾ, ਦਾਣੇ ਪਿੱਛੋਂ ਚੱਕ ਕੇ ਮਾਰਨੋਂ ਹਟ ਗਈ ਮਸ਼ੀਨ, ਉਹ ਵਾਪਸੀ ਦਾਣੇ ਨਹੀਂ ਜਾਣਗੇ। ਹੁਣ ਮੈਂ ਤੁਹਾਨੂੰ ਦਿਖਾਉਣਾ ਗੱਲ, ਤੇ ਆਹ ਦੇਖੋ ਜਿਹੜੇ ਹੁਣ ਆਹ ਆ ਗਿਆ ਝਾਰਨਾ, ਇੱਥੇ ਨਾ ਜਿਹੜਾ ਹਵਾ ਦਾ ਫਲੋ ਹੈ, ਜਿਹੜੇ ਉਰੇ ਦਾਣੇ ਆਉਂਦੇ ਆ, ਜਿਵੇਂ ਇੱਥੋਂ ਦਾਣੇ ਗਿਰ ਗਏ ਚ, ਉਰੋਂ ਹਵਾ, ਉੱਥੋਂ ਹਵਾ ਆਈ ਨਾ, ਆਹ ਉਰੋਂ ਹਵਾ ਇੱਥੇ ਆ ਕੇ ਵੱਜੀ, ਹਾਂ ਉਰੇ ਇੱਧਰ ਨੂੰ ਹਵਾ ਆ ਗਈ। ਇੱਕ ਤਾਂ ਮਸ਼ੀਨਾਂ ਹੋਰ ਤੁਹਾਨੂੰ ਮੈਂ ਦੱਸਦਾ ਦਾਣੇ ਮਾਰਨ ਦਾ ਮਸ਼ੀਨ ਦਾ ਕਿੱਥੋਂ ਪਤਾ ਲੱਗ ਜਾਂਦਾ। ਇੱਕ ਤਾਂ ਜਿਹੜੀ ਮਸ਼ੀਨ ਆ ਉਰੋਂ ਮਾਲ ਲਵੇ ਸਿੱਟ ਰਹੀ ਆ, ਉਹ ਉਹਦਾ ਪਤਾ ਲੱਗ ਜਾਂਦਾ, ਉਹ ਸਮਝੋ ਵੀ ਦਾਣੇ ਨਹੀਂ ਮਾਰ ਰਹੀ ਮਸ਼ੀਨ ਉਹਦਾ, ਕਿਉਂਕਿ ਜਦੋਂ ਹਵਾ ਮਤਲਬ ਉਹ ਮਤਲਬ ਹਵਾ ਸੈੱਟ ਆ ਮਸ਼ੀਨ ਦੀ, ਕਹਿਣ ਦਾ ਮਤਲਬ ਮੇਰੇ ਜਦੋਂ ਮਾਲ ਉਰੋਂ ਚੱਕ ਕੇ ਮਸ਼ੀਨ ਸਿੱਧਾ ਹੀ ਮਾਲ ਉੱਥੋਂ ਮਾਲ ਚੱਕ ਕੇ ਹਵਾ ਸਟਾਵ ਨਾਲ ਮਾਰ ਰਹੀ ਆ, ਉਰੋਂ ਹਵਾ ਚੱਕ ਕੇ ਸਿੱਧਾ ਮਾਲ ਐ ਉੱਡ ਰਿਹਾ ਉੱਥੋਂ, ਸਮਝੋ ਚ ਦਾਣੇ ਜਾਣਗੇ। ਇਹ ਚੀਜ਼ ਦਾ ਮੇਨ ਪੁਆਇੰਟ ਕੀ ਹੈ, ਮਸ਼ੀਨ ਦਾਣੇ ਕਿਉਂ ਮਾਰਦੀ ਹੈ? ਜਦੋਂ ਉਰੋਂ ਹਵਾ ਜ਼ਿਆਦਾ ਫਲੋ ਆਪਣਾ ਉਸ ਹਿਸਾਬ ਦੀ ਹਵਾ ਤੇਜ਼ ਆ, ਮੰਨੋ ਉਰੇ ਆ ਗਿਆ ਮਾਲ ਆਪਣਾ, ਇੱਥੇ ਪਹੁੰਚ ਗਿਆ, ਉਰੇ ਪਹੁੰਚਣ ਤੋਂ ਪਹਿਲਾਂ ਮਸ਼ੀਨ ਨੇ ਉਰੋਂ ਚੱਕਿਆ ਮਾਲ, ਹਵਾ ਨਾਲ ਐ ਮਾਰਿਆ ਕੱਢ ਕੇ ਬਾਹਰ, ਉਹ ਚ ਦਾਣੇ ਜਾਣੇ ਹੀ ਜਾਣੇ ਨੇ, ਕਿਉਂਕਿ ਉਹਨੂੰ ਜਿਹੜਾ ਆਹ ਗੈਪ ਆ ਇਹ ਮਿਲਿਆ ਨਹੀਂ ਹੈਗਾ ਉਹਨੂੰ ਹੱਲਣ ਦਾ ਮਾਲ ਨੂੰ, ਸਮਝ ਗਏ ਇਹ ਚੀਜ਼। ਹੁਣ ਤੁਸੀਂ ਇਹਨੂੰ ਆਪਣਾ ਜਿਵੇਂ ਪੂਲੀ ਪਾ ਲਈ, ਪੂਲੀ ਪਾਉਣ ਤੋਂ ਬਾਅਦ ਜਿਹੜੀ ਇਹਦੀ ਵਾਪਸੀ ਹੈ ਆਹ ਸ਼ੀਪ ਦੀ, ਇਹ ਹੁਣ ਦੇਖੋ, ਹੁਣ ਇਹਨੂੰ ਆਪਾਂ ਕੀ ਕਰਨਾ, ਜਦੋਂ ਇਹ ਚੀਜ਼ ਸੈੱਟ ਹੋ ਗਈ, ਹੁਣ ਆਪਣਾ ਮੰਨੋ ਆਹ ਝਾਰਨੇ ਆ ਗਏ ਆਪਣੇ, ਇਹਦਾ ਫੇਸ ਜਦੋਂ ਮਸ਼ੀਨ ਦਾ ਕਿਸ਼ਤੀਆਂ ਨੂੰ ਗੇੜਾ ਆਉਂਦਾ, ਜਿਹੜਾ ਆਹ ਮਾਲ ਆ ਤੁਹਾਡਾ, ਅਸਲ ਵਿੱਚ ਨਾ ਮਸ਼ੀਨਾਂ ਨੂੰ ਮੈਂ ਤੁਹਾਨੂੰ ਦੱਸਦਾ, ਜਾਂ ਤਾਂ ਜੇ ਤਾਂ ਤੁਹਾਡਾ ਇਹਨੂੰ ਸਟਾਕ ਨੂੰ ਗੇੜਾ ਦੇ ਕੇ ਦੇਖੋ, ਜੇ ਤਾਂ ਮਾਲ ਤੁਹਾਡਾ ਇਹ ਚੋਂ ਮਾਲ ਨਿਕਲ ਕੇ ਵਾਪਸੀ 'ਚ ਗਿਰ ਰਿਹਾ, ਉਹਦਾ ਹੱਲ ਕਰੋ।
ਜੋ ਪੰਜ ਸੌ ਪੰਜਾਹ ਦੀ।
ਜੇ ਇਹ ਚੋਂ ਮਾਲ ਨਿਕਲ ਕੇ ਵਾਪਸੀ 'ਚ ਗਿਰ ਰਿਹਾ ਤਾਂ ਉਹਦਾ ਹੱਲ ਕਰੋ। ਕਿਉਂ? ਕਿਉਂਕਿ ਜਿਹੜੇ ਇਹ ਦਾਣੇ ਨੇ ਉਰੋਂ ਮਤਲਬ ਇੰਨੀ ਕੁ ਜਗ੍ਹਾ ਚੋਂ ਝਰੇ, ਉਹ ਸਿੱਧੇ ਨਾ ਗਿਰਦੇ ਹੋਣ ਆਪਣੇ ਫੂਸ ਵਾਲੇ ਐਲੀਵੇਟਰ 'ਚ, ਉਹ ਇਹਦੇ ਦਾਣੇ ਜਿਹੜਾ ਹੇਠਾਂ ਵਾਲਾ ਝਾਰਨਾ ਉਹ 'ਚ ਗਿਰਨੇ ਚਾਹੀਦੇ ਨੇ।
ਬਾਈ ਲਿਖਦੀ ਮਾੜਾ ਜਿਹਾ।
ਜਿਹੜੀਆਂ ਮਸ਼ੀਨਾਂ ਦੇ ਮੇਨ ਪ੍ਰੋਬਲਮ ਆ ਰਹੀ ਹੈ ਜ਼ਿਆਦਾ, ਉਹਨਾਂ ਦੀ ਇਹੀ ਪ੍ਰੋਬਲਮ ਹੈ ਵੀ ਜਿਹੜੇ ਆਹ ਝਾਰਨੇ ਦੇ ਦਾਣੇ ਨੇ ਇਹ ਥੱਲੇ ਗਿਰ ਜਾਂਦੇ ਨੇ ਸਿੱਧੇ। ਇਹਨੂੰ ਹਟਾ ਰੋਕਣ ਵਾਸਤੇ ਆਪਾਂ ਕੀ ਕਰਨਾ, ਇਹਨੂੰ ਪਤਾ ਕੀ ਹੈ, ਜਿਵੇਂ ਹੁਣ ਆਹ ਸ਼ੀਪ ਹੈ ਮੰਨੋ, ਇਹ ਆਪਣੀ ਹੁਣ ਗੇੜਾ ਦੇ ਕੇ ਦੇਖਿਓ ਤੁਸੀਂ, ਆਹ ਸ਼ੀਪ ਕੱਢ ਕੇ ਜੇ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਆ, ਇਹਨੂੰ ਜਦੋਂ ਤੁਸੀਂ ਕੱਢ ਕੇ ਗੇੜਾ ਦਓਗੇ, ਇਹਦਾ ਨਾ ਇਹਦਾ ਜਿਹੜਾ ਉਹਦੇ ਨਾਲ ਜਿਹੜਾ ਚੜਾਓ ਹੈ ਕਿਤੇ ਜੇ ਇੰਨਾ ਬਾਹਰ ਆਉਂਦਾ ਮੰਨੋ, ਇਹਦੇ ਨਾਲ ਤੁਸੀਂ ਪਾ ਕੇ ਦੇਖ ਲਿਓ ਗੇੜਾ ਦੇ ਕੇ, ਤੇ ਜੇ ਦਾਣੇ ਉਹ ਸਿੱਧੇ ਫੂਸ ਵਾਲੇ ਐਲੀਵੇਟਰ ਸਿੱਟ ਰਹੀ ਹੈ ਇਹ ਸ਼ੀਪ, ਨਹੀਂ ਉਹ ਤੇ ਗਿਰ ਰਹੇ ਆਪਣੇ ਹੇਠਾਂ ਵਾਲੇ ਝਾਰਨੇ ਤੇ, ਵੀ ਡਬਲ ਨਾ ਹੋਣ ਮਾਲ। ਜਦੋਂ ਡਬਲ ਹੋਣੋਂ ਹਟਾਉਣਾ ਆਪਾਂ ਨੂੰ ਕੁਝ ਦੇਖਣਾ ਹੀ ਪਊਗਾ ਨਾ ਸਾਰਾ ਕੁਝ। ਜੇ ਫੂਸ ਵਾਲੇ ਐਲੀਵੇਟਰ 'ਚ ਦਾਣੇ ਜਾਣੋਂ ਨਹੀਂ ਹਟ ਰਹੇ ਤਾਂ ਤੁਸੀਂ ਕੀ ਕਰੋ, ਇਹਦਾ ਨਾ ਇਹਨੂੰ ਘਟਾਓ ਸ਼ੀਪ ਨੂੰ, ਮਤਲਬ ਇਹ ਸ਼ੀਪ ਨੂੰ ਘਟਾਓ, ਜਾਂ ਉਹਦੀ ਜਿਹੜੇ ਉਹਦੇ ਪਿੱਛੇ ਥੱਲੇ ਕੋਈ ਚਾਦਰ ਲਾਓ ਸ਼ੀਪ ਦੇ ਪਿੱਛੇ, ਵੀ ਜਿਹੜਾ ਉਹਦਾ ਮਾਲ ਆ ਉਹਦੇ ਉੱਪਰ ਗਿਰੇ, ਜਿਹੜਾ ਇਹਦਾ ਮਾਲ ਆ ਸਾਰਾ ਤੁਹਾਡੀ ਉੱਪਰਲੀ ਜਿਹੜੀ ਹੇਠਾਂ ਵਾਲੀ ਸ਼ੀਪ ਹੈ ਉਹਦੇ ਉੱਪਰ ਮਾਲ ਗਿਰਨਾ ਚਾਹੀਦਾ ਝਾਰਨੇ ਦੇ। ਜਦੋਂ ਹੇਠਾਂ ਵਾਲੇ ਝਾਰਨੇ ਦੇ ਸ਼ੀਪ ਦੇ ਉੱਪਰ ਮਾਲ ਗਿਰੂਗਾ, ਤੁਹਾਡਾ ਵਾਪਸੀ ਆਟੋਮੈਟਿਕ ਹੀ ਘਟ ਜਾਣੀ ਹੈ। ਜਿਹੜੀਆਂ ਮਸ਼ੀਨਾਂ ਦੇ ਵਾਪਸੀ ਨਹੀਂ ਘਟ ਰਹੀ, ਜ਼ਿਆਦਾ ਦਿੱਕਤ ਆ ਰਹੀ ਆ, ਬਹੁਤ ਬਹੁਤ ਫਾਲਟ ਆ ਰਿਹਾ ਇਹ ਚੀਜ਼ਾਂ ਦਾ, ਲੋਕਾਂ ਨੂੰ ਸਮਝ ਨਹੀਂ ਪੈ ਰਹੀ ਵੀ ਹੁਣ ਕਰੀਏ ਕੀ। ਨਹੀਂ ਕਣਕ 'ਚ ਦਾਣੇ ਮਾਰਨ ਦਾ ਤਾਂ ਮਤਲਬ ਹੀ ਨਹੀਂ ਮਸ਼ੀਨ ਦਾ, ਦਾਣਾ ਤੋੜ ਜੇ ਜਾਂ ਦਾਣੇ ਮਾਰ ਜੇ, ਇਹੋ ਜਿਹਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਇਹ ਚੀਜ਼ ਨੂੰ ਰੋਕਣ ਵਾਸਤੇ ਆਪਾਂ ਨੂੰ ਇਹੀ ਕੰਮ ਕਰਨਾ ਪੈਣਾ ਵੀ ਜਿਹੜੀ ਆਹ ਝਾਰਨੇ ਨੂੰ ਪਾ ਕੇ ਇਹਨੂੰ ਕੱਢ ਦੋ, ਹੇਠਾਂ ਵਾਲਾ ਪਾ ਲਓ, ਕੱਢ ਕੇ ਜਦ ਤੁਸੀਂ ਗੇੜਾ ਦਓਗੇ ਇਹਦੇ ਦਾਣੇ ਥੱਲੇ ਨਹੀਂ ਗਿਰਨੇ ਚਾਹੀਦੇ ਫੂਸ ਵਾਲੇ ਐਲੀਵੇਟਰ 'ਚ।
ਸਮਝ ਗਏ? ਜਿਹੜਾ ਇਹਦਾ ਦਾਣਾ ਫੂਸ ਵਾਲੇ ਐਲੀਵੇਟਰ 'ਚ ਨਾ ਗਿਰੇ ਉਹ, ਕਿਉਂਕਿ ਉਰੇ ਉਰੇ ਮਾਲ ਝਰਨਾ ਚਾਹੀਦਾ। ਜਦੋਂ ਉਰੇ ਮਾਲ ਝਰੂਗਾ ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਆਊਗੀ ਤੁਹਾਨੂੰ, ਕਿਉਂਕਿ ਨੱਬੇ ਅੱਸੀ ਤੋਂ ਨੱਬੇ ਪਰਸੈਂਟ ਦਿੱਕਤ ਘਟ ਜਾਣੀ ਹੈ, ਖਤਮ ਹੋ ਜਾਣੀ ਹੈ ਜਦੋਂ ਇਹ ਚੀਜ਼ ਨੇ ਉਹ ਕਰਿਆ, ਠੀਕ ਹੈ। ਇਹਨੂੰ ਜਾਂ ਤਾਂ ਝਾਰਨਾ ਛੋਟਾ ਪਾ ਲਓ, ਜਾਂ ਇਹਨੂੰ ਮਾੜਾ ਮੋਟਾ ਬੰਦ ਕਰ ਦਿਓ, ਜਾਂ ਕੀ ਹੈ ਜੇ ਖੇਤ ਵਾਲੇ ਹੱਲ ਕਰੀਏ ਆਪਾਂ, ਉਹਦੇ ਜਿਹੜੀ ਹੇਠਾਂ ਵਾਲੀ ਚਾਦਰ ਆ ਗਈ ਸ਼ੀਪ ਦੀ ਹੇਠਾਂ ਵਾਲੀ ਦੀ, ਉਹਦੇ ਨਾਲ ਚਾਦਰ ਲਵਾ ਦਿਓ ਇੰਚੀ ਦੋ ਇੰਚੀ ਦੀ, ਉਦੋਂ ਐ ਟੇਪਰ ਲਾ ਦਿਓ ਉਹਨੂੰ, ਜਿਹੜਾ ਮਾਲ ਆ ਨਾਲ ਦੀ ਨਾਲ ਵਿੱਚ ਗਿਰੇ। ਇੱਕ ਹੋਰ ਹੈ, ਜਿਹੜਾ ਹੇਠਾਂ ਵਾਲਾ ਝਾਰਲਾ ਉਹ ਤੋਂ ਚਾਦਰ ਛੋਟੀ ਨਾ ਲਾਓ ਜ਼ਿਆਦਾ, ਕਿਉਂਕਿ ਜੇ ਉਹ ਤੋਂ ਵੀ ਚਾਦਰ ਛੋਟੀ ਹੈ ਆਪਣਾ ਉਹ ਵੀ ਮਾਲ ਹਵਾ ਥੋੜਾ ਬਹੁਤ ਹਵਾ ਤਾਂ ਜਾਊਗੀ ਜਾਊਗੀ, ਆਪਾਂ ਜ਼ੀਰੋ ਤਾਂ ਕਰ ਨਹੀਂ ਸਕਦੇ ਉੱਥੋਂ ਹਵਾ ਨੂੰ। ਜਿਹੜੀ ਉਹ ਚ ਹਵਾ ਜਾਂਦੀ ਹੈ ਥੋੜੀ ਬਹੁਤੀ, ਉਹ ਵੀ ਚੱਕ ਕੇ ਦਾਣੇ ਪਿੱਛੇ ਮਾਰਦੀ ਹੈ। ਸਮਝ ਗਏ ਗੱਲ? ਜਿਹੜੀ ਹਵਾ ਥੋੜੀ ਬਹੁਤੀ ਉੱਥੇ ਜਾਂਦੀ ਹੈ, ਜਿਵੇਂ ਹੁਣ ਮੰਨੋ ਸਪੋਜ਼ ਕਰੋ ਵੀ ਆਹ ਆਪਣੀ ਆਹ ਚਾਦਰ ਆ ਗਈ ਝਾਰਨੇ ਦੇ ਥੱਲੇ, ਝਾਰਨੇ ਤੇ ਚਾਦਰ ਹੇਠਾਂ ਵਾਲੇ ਝਾਰਨੇ ਨੂੰ ਮੰਨੋ, ਉਹਦੇ ਥੱਲੇ ਚਾਦਰ ਆ, ਚਾਦਰ ਇੰਨੀ ਛੋਟੀ ਹੈ ਜੇ ਆਪਣੀ, ਉਹ ਸਿੱਧਾ ਹੀ ਮਾਲ ਥੱਲੇ ਗਿਰੀ ਜਾਂਦਾ ਆਪਦੇ ਆਪੇ। ਉਹ ਚੀਜ਼ ਨੂੰ ਖਤਮ ਕਰੋ। ਉਹ ਤੁਹਾਡੀ ਜਿਹੜਾ ਝਾਰਨਾ ਉਹ ਹਮੇਸ਼ਾ ਉਹ ਚਾਦਰ ਬਾਹਰ ਆਉਣੀ ਚਾਹੀਦੀ ਆ ਉਹਦੇ, ਉਹ ਉਹ ਚੀਜ਼ ਖਤਮ ਕਰਨੀ ਹੈ ਜੇ ਆਪਾਂ ਵਾਪਸੀ ਵਾਲੀ। ਦੇਖੋ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ ਆਪਾਂ ਨੂੰ, ਵਾਪਸੀ ਘਟਾਉਣਾ, ਦਾਣੇ ਮਾਰਨੋਂ ਹਟਾਉਣੀ ਯਾਰ, ਜੇ ਚੌਟ ਮਤਲਬ ਮਸ਼ੀਨ ਦਾਣਾ ਤੋੜਨੋਂ ਹਟਾਉਣੀ ਆ, ਉਹ ਚਾਹੇ ਜੀਰੀ ਆ ਚਾਹੇ ਕਣਕ ਹੈ, ਪ੍ਰੋਬਲਮ ਸੇਮ ਆਉਣੀ ਆ, ਦਿੱਕਤ ਕੋਈ ਨਹੀਂ ਆਊਗੀ। ਜਿਵੇਂ ਤੁਹਾਨੂੰ ਮੈਂ ਦੱਸਿਆ ਸਾਰੀ ਵੀਡੀਓ 'ਚ, ਉਵੇਂ ਜੇ ਤੁਸੀਂ ਮਤਲਬ ਇਹ ਚੀਜ਼ ਦੀ ਸੈਟਿੰਗ ਆ ਤੁਹਾਡੀ ਸ਼ੀਪਾਂ ਦੀ ਤੇ ਚਾਦਰ ਦੀ, ਇਹ ਚੀਜ਼ ਨੂੰ ਧਿਆਨ ਨਾਲ ਦੇਖਿਓ ਕਰਕੇ, ਮੈਂ ਗਰੰਟੀ ਲੈਣਾ ਵੈਸੇ ਜਿਹੜੇ ਵੀਰ ਸਮਝਦਾਰ ਨੇ ਉਹਨਾਂ ਦੇ ਗੱਲ ਸਮਝ ਪੈ ਗਈ ਹੋਣੀ। ਇਹ ਚੀਜ਼ ਨੂੰ ਧਿਆਨ ਰੱਖਿਓ ਜ਼ਰੂਰ, ਜਿਹਨੇ ਚਲੋ ਨਹੀਂ ਸਮਝਣਾ ਨਹੀਂ ਤੇ ਗੱਲ ਚਲੋ ਆਪਾਂ ਸ਼ੇਅਰ ਕਰਦੇ ਹਾਂ ਗੱਲ ਇੱਕ ਤੁਹਾਡੇ ਨਾਲ, ਮਤਲਬ ਇਹ ਚੀਜ਼ਾਂ ਦਾ ਪਤਾ ਹੈ, ਇਹ ਤਾਂ ਤੁਹਾਨੂੰ ਵੀ ਪਤਾ ਹੋਣਾ, ਸੋਚੋਗੇ ਜਦੋਂ ਵੀ ਹਾਂ ਯਾਰ ਗੱਲ ਤਾਂ ਜਾਇਜ਼ ਆ, ਠੀਕ ਹੈ। ਇਹ ਚੀਜ਼ ਦਾ ਤੁਹਾਨੂੰ ਪਤਾ ਵੈਸੇ ਹੋਣਾ ਚਾਹੀਦਾ ਇਹ ਦਿੱਕਤ ਕਿਵੇਂ ਖਤਮ ਹੋਣੀ ਆ, ਠੀਕ ਹੈ। ਹੁਣ ਗੱਲ ਐ ਆ ਵੀ ਪੂਲੀ ਆ ਗਈ ਮੇਨ, ਮੂਹਰੋਂ ਦੱਸਤਾ ਹਵਾ ਦਾ ਫਲੋ ਤੇ ਇਹਦਾ ਵੀ ਇਹ ਦਾਣੇ ਵਾਪਸੀ ਘਟਾ ਕੇ ਕਿਵੇਂ ਆਪਾਂ ਇਹਨੂੰ ਰੋਕ ਸਕਦੇ ਆ। ਦਾਣੇ ਮਾਰਨੋਂ ਵੀ ਰੁਕੂਗੀ, ਚੌਲ ਤੋੜਨੋਂ ਵੀ ਰੁਕੂ, ਕਣਕ ਤੋੜਨੋਂ ਵੀ, ਜੋ ਵੀ ਫਸਲ ਵੱਢਦੇ ਹੋ ਉਹ ਸਾਰੀ ਕੰਪਲੇਂਟ ਖਤਮ ਹੋ ਜਾਣੀ ਹੈ ਇਹ ਚੀਜ਼ ਨਾਲ। ਬਸ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਆਪਣਾ ਜਿਹੜੀਆਂ ਚੀਜ਼ਾਂ ਦੱਸੀਆਂ।